ਸਾਰੀ ਆਵਾਜਾਈ ਤੇ ਬਹੁਤ ਸਾਰੇ ਲੋਕਾਂ ਦੀ ਆਵਾਜਾਈ ਇਸ ਤਰਫ ਹੈ ਔਰ ਲੋਕਾਂ ਨਾਲ ਵੀ ਗੱਲਬਾਤ ਕੀਤੀ ਜਾਵੇਗੀ। ਆਉਣ ਵਾਲੇ ਹਰ ਰਾਹਗੀਰ ਨੂੰ ਰੋਕਿਆ ਜਾਵੇਗਾ। ਇਹੋ ਹੀ ਲਾ ਰਿਹਾ, ਪੁੱਛ ਰਿਹਾ ਲੋਕਾਂ ਨੂੰ। ਇਹ ਗੱਲਬਾਤ ਜਿਹੜੀ ਆ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਇੱਥੇ ਭਰਾ ਦੋ ਆ ਰਿਹਾ ਸਰਦਾਰ, ਇਹਨਾਂ ਨੂੰ ਰੋਕ ਕੇ ਪੁੱਛਣਾ, ਇਹ ਸੜਕ ਤੋੜਦੇ ਜ਼ਰੂਰ ਆ, ਬਣਾਉਂਦੇ ਨਹੀਂ। ਭਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਭਾਈ, ਕੀ ਹਾਲ ਚਾਲ?
ਠੀਕ ਠਾਕ, ਵਧੀਆ ਜੀ।
ਅੱਛਾ, ਸੜਕ ਕਿਵੇਂ ਹੈ?
ਸੜਕ ਬਹੁਤ ਟੁੱਟੀ ਹੈ ਜੀ।
ਕਿੰਨੇ ਕੁ ਸਾਲ, 5, 7, 10, ਕਿੰਨੇ ਕੁ ਸਾਲ?
ਮਹਾਰਾਜ, ਅਸੀਂ ਤੇ ਦੇਖੀ ਨਹੀਂ ਕਦੀ ਬਣੀ, ਬਣੀ ਦੇਖੀ ਨਹੀਂ ਕਦੀ। ਮਾੜੀ ਜੀ ਬਣਦੀ ਹੈ, ਉੱਤੇ ਲੁੱਕ ਪਾ ਜਾਂਦੇ, ਫਿਰ ਉਦਾਂ ਹੀ।
ਜਦੋਂ ਬਾਰਿਸ਼ਾਂ ਪੈਂਦੀਆਂ ਫਿਰ ਬਹੁਤੇ ਮਾੜੇ ਹਾਲ।
ਬਹੁਤੇ, ਦੇਖੋ ਤੁਹਾਡੇ ਸਾਹਮਣੇ ਹੀ।
ਡਿੱਗਾ ਹੀ ਰਹਿੰਦਾ ਕੋਈ ਨਾ ਕੋਈ।
ਕੋਈ ਨਾ ਕੋਈ ਡਿੱਗਿਆ ਰਹਿੰਦਾ, ਸੱਟਾਂ ਲੱਗਦੀਆਂ ਲੋਕਾਂ ਦੇ।
ਹੋਰ ਹੋਰ ਜੀ, ਬੱਚਿਆਂ ਦੀਆਂ ਗੱਡੀਆਂ ਜਾਂਦੀਆਂ, ਮੂੰਹ ਤੇ ਮਿੱਟੀ ਪਏਗੀ, ਪਾਣੀ ਪਏਗਾ, ਕਈ ਕੁ ਹੁੰਦਾ।
ਹਾਂ, ਤੇ ਹੁਣ ਇਹ ਸਰਕਾਰ ਕਹਿੰਦੀ ਹੈ ਕਿ ਅਸੀਂ 19,000 ਕਿਲੋਮੀਟਰ ਸੜਕਾਂ ਪੰਜਾਬ 'ਚ ਬਣਾਉਣੀਆਂ, ਨਵੀਂ ਸਰਕਾਰ ਕਹਿ ਰਹੀ ਹੈ ਬਦਲਾਅ ਵਾਲੀ। ਤੁਹਾਨੂੰ ਲੱਗਦਾ ਉਹਦੇ ਵਿੱਚ ਇਹਦਾ ਨੰਬਰ ਆਏਗਾ?
ਪਤਾ ਨਹੀਂ ਹੁੰਦਾ ਨਹੀਂ, ਪਰ ਇਹ ਪਵਾ ਦੋਗੇ ਤੇ ਕਿਸ ਹਿਸਾਬ ਨਾਲ ਪੈ ਜੇ ਜਿਹੜਾ ਵੀ ਲੋਕਾਂ ਦਾ ਸਹੀ ਹੋ ਜਾਏ।
ਜੇ ਸਰਕਾਰ ਲੱਗੀ ਆ ਤੇ ਚਲੋ ਦੱਸੇ ਤੇ ਸਹੀ ਵੀ ਕਦੋਂ ਸ਼ੁਰੂ ਕਰਨਾ ਹੈ।
ਆਹ ਕਦੋਂ ਹਾਂਜੀ, ਹਾਂਜੀ।
ਤੇ ਇਹਦਾ ਆਉਣਾ ਜਾਂ ਨਹੀਂ ਆਉਣਾ। ਠੀਕ, ਠੀਕ, ਧੰਨਵਾਦ। ਆ ਤਸਵੀਰਾਂ ਦੱਸ ਦਈਏ ਅਸੀਂ ਕਿ ਅਸੀਂ ਜਦੋਂ ਲੋਕਾਂ ਤੋਂ ਪੁੱਛਦੇ ਹਾਂ, ਰਾਹਗੀਰਾਂ ਤੋਂ ਪੁੱਛਦੇ ਹਾਂ, ਤਾਂ ਹਰ ਕੋਈ ਪਰੇਸ਼ਾਨ ਹੈ। ਹਰ ਕੋਈ ਕਹਿੰਦਾ ਹੈ ਕਿ ਅਸੀਂ ਇਸ ਰੋਡ ਦੇ ਉੱਤੋਂ ਬਹੁਤ ਤੰਗੀ ਕੱਟ ਰਹੇ ਹਾਂ, ਬਹੁਤ ਜ਼ਿਆਦਾ ਤੰਗੀ ਸਾਡੇ ਨਾਲ ਬੀਤ ਰਹੀ ਹੈ, ਅਸੀਂ ਕਿਹੜੇ ਹਾਲਾਤਾਂ 'ਚ ਰਹਿ ਰਹੇ ਹਾਂ। ਔਰ ਪੰਜਾਬ ਦੀਆਂ ਤਕਰੀਬਨ ਹੀ ਸੜਕਾਂ ਜਿਹੜੀਆਂ ਇਸ ਵੇਲੇ ਹਾਲਾਤ ਮੰਦੜੇ ਹੋ ਗਏ ਆ, ਲੋਕ ਬਹੁਤ ਪਰੇਸ਼ਾਨ ਨੇ। ਔਰ ਹੋਰ ਵੀ ਸਾਧਨ ਜਿਹੜੇ ਆ ਲਗਾਤਾਰ ਆ ਰਹੇ ਆ, ਬਹੁਤ ਸਾਰੇ ਆਉਣ ਵਾਲੇ ਰਾਹਗੀਰਾਂ ਨੂੰ ਆਪਾਂ ਰੋਕਾਂਗੇ। ਔਰ ਸਰਕਾਰ ਕਹਿੰਦੀ ਹੈ ਕਿ ਅਸੀਂ 19,000 ਕਿਲੋਮੀਟਰ ਦੀਆਂ ਸੜਕਾਂ ਜਿਹੜੀਆਂ ਉਹ ਬਣਾਉਣੀਆਂ ਔਰ ਸਾਲ, ਸਵਾ ਸਾਲ, ਡੇਢ ਸਾਲ ਦਾ ਸਮਾਂ ਰਹਿ ਗਿਆ। ਉਸ ਤੋਂ ਬਾਅਦ ਵਿੱਚ ਜੇ ਸੜਕਾਂ ਬਣ ਜਾਂਦੀਆਂ ਤਾਂ ਹੋ ਸਕਦਾ ਇਹੀ ਸਰਕਾਰ ਰਿਪੀਟ ਹੋ ਜਾਵੇ, ਜੇ ਸੜਕਾਂ ਨਹੀਂ ਬਣਦੀਆਂ ਤਾਂ ਰਿਪੀਟ ਹੋਣਾ ਮੁਸ਼ਕਿਲ ਹੈ। ਲੋਕਾਂ ਤੋਂ ਹਰ ਰਾਏ ਜਾਣਾਂਗੇ, ਹਰ ਗੱਲਬਾਤ ਦਾ ਤੁਹਾਡੇ ਸਾਹਮਣੇ ਪੱਖ ਰੱਖਾਂਗੇ, ਲੋਕਾਂ ਦੇ ਪੱਖ ਰੱਖਾਂਗੇ, ਲੋਕ ਕੀ ਕਹਿਣਾ ਚਾਹੁੰਦੇ ਆ, ਕਿੰਨੇ ਪਰਿਵਾਰ, ਕਿੰਨੇ ਲੋਕ ਇੱਧਰ ਦੀ ਆ ਰਹੇ ਆ, ਕਿੰਨੀ ਆਵਾਜਾਈ ਪ੍ਰਭਾਵਿਤ ਹੈ, ਉਹ ਸਾਰੀਆਂ ਗੱਲਾਂ ਬਾਤਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਆ। ਜਿਨ੍ਹਾਂ ਦੇ ਇਹਨਾਂ ਸੜਕਾਂ ਦੇ ਉੱਤੇ ਘਰ ਨੇ, ਜਿਨ੍ਹਾਂ ਦੇ ਕਾਰੋਬਾਰ ਹੈ, ਉਹਨਾਂ ਵਾਸਤੇ ਕਿੰਨੀ ਪਰੇਸ਼ਾਨੀ ਹੈ, ਉਹ ਲੋਕ ਕਿਵੇਂ ਦਿਨ ਕੱਟ ਰਹੇ ਆ, ਕਿਵੇਂ ਇੱਥੋਂ ਦੀ ਲਾਂਘਾ ਬਣ ਰਿਹਾ। ਮਾੜੀ ਜੀ ਪਿੱਛੇ ਲੈ, ਥੋੜਾ ਜਿਹਾ ਪਿੱਛੇ ਆਓ। ਭਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸੜਕ ਦੇ ਕੀ ਹਾਲਾਤ ਹੈ?
ਸੜਕ ਦੇ ਹਾਲਾਤ ਇਹ ਠੀਕ ਨਹੀਂ ਹੈਗੇ। ਬਹੁਤ ਖੱਡੇ।
ਟੁੱਟੀ ਹੈ?
ਹਾਂ, ਟੁੱਟੀ ਹੈ, ਖੱਡੇ ਪਏ ਹੋਏ ਆ।
ਜ਼ਿਆਦਾ ਹੀ ਖੱਡੇ ਆ?
ਹਾਂ, ਖੱਡੇ ਬਹੁਤ ਜ਼ਿਆਦਾ ਹੈ।
ਕਦੀ ਪਹਿਲਾਂ ਵੀ ਇੱਧਰ ਦੀ ਆਏ ਹੋ?
ਹਾਂਜੀ, ਪਹਿਲਾਂ ਵੀ ਆਏ।
ਤੇ ਜਦ ਵੀ ਇਹੋ ਹਾਲਾਤ ਸੀ?
ਹਾਂ, ਤਦ ਵੀ ਇਹੀ ਹਾਲਾਤ ਸੀ।
ਠੀਕ, ਧੰਨਵਾਦ। ਔਰ ਐਂਬੂਲੈਂਸ ਆ ਰਹੀ ਆ, ਐਂਬੂਲੈਂਸ ਵਾਲੇ ਨਾਲ ਗੱਲ ਕਰਦੇ ਆ। ਭਰਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।